ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। khadoor sahib ਵੱਡੀ ਘਟਨਾ ਹੋਈ ਜਿਸ ਨੇ ਪੂਰੇ ਪੰਜਾਬ ਦਾ ਧਿਆਨ ਖਿੱਚਿਆ ਹੈ, ਕਿਉਂਕਿ ਅਮਰੀਕਾ ਤੋਂ ਸਪੈਸ਼ਲ khadoor sahib ਪਹੁੰਚੇ ਜੋਧਬੀਰ, ਕਾਤਲਾਨਾ ਹਮਲਾ ਹੋਇਆ, ਅਗਵਾ ਕਰ ਲਿਆ ਗਿਆ, ਬਹੁਤ ਸੱਟਾਂ ਮਾਰੀਆਂ। ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਦੀ ਮਦਦ ਕਿਉਂ ਕੀਤੀ। ਤਾਂ ਇੱਥੋਂ ਦੀਆਂ ਸੰਗਤਾਂ ਦੇ ਵਿੱਚ ਵੀ ਰੋਸ ਹੈ। ਬਾਬਾ ਜਰਮਨ ਜੀ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ, ਅਮਰੀਕਾ ਤੋਂ ਜੋਧਾ ਆਇਆ ਸਪੈਸ਼ਲ ਅੰਮ੍ਰਿਤਪਾਲ ਭਾਈ ਨੂੰ ਜਿਤਾਉਣ ਦੇ ਲਈ, ਉਹਦੀ ਸਜ਼ਾ ਭੁਗਤਣੀ ਪੈ ਰਹੀ ਹੈ, ਬਹੁਤ ਸੱਟਾਂ ਮਾਰੀਆਂ, ਇੰਨਾ ਜ਼ਖਮੀ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਕੌਮ ਨੂੰ ਇਹ ਦੱਸਣਾ ਚਾਹੁੰਦੇ ਹਾਂ, ਦੇਸਾਂ ਪ੍ਰਦੇਸਾਂ ਵਿੱਚ ਵੱਸਦੇ ਸਾਰੇ ਹੀ, ਇੱਕ ਤੇ ਸ਼ਹੀਦੀ ਦਿਹਾੜੇ ਆ, ਸਾਰਿਆਂ ਨੂੰ ਜਿਹੜਾ ਸ਼ਹੀਦੀ ਦਿਹਾੜੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ ਜੀ, ਭਾਈ ਠਾਰਾ ਸਿੰਘ ਜੀ, ਭਾਈ ਸੁਬੇਗ ਸਿੰਘ ਜੀ ਜਿਹੜੇ ਸਾਡੇ ਫੌਜੀ ਜਨਰਲ ਸਨ, ਉਹਨਾਂ ਦੀ ਜੋ ਸ਼ਹੀਦੀ ਹੋਈ, ਉਹਨਾਂ ਦੇ ਸਾਥੀਆਂ ਦੀ, ਸਾਰੇ ਜਿਹੜੇ ਸ਼ਹੀਦ ਸਿੰਘ ਵਾ ਔਰ ਉਹਨਾਂ ਦੀ ਜਿਹੜੀ ਆਪਾਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।
ਜੀ,
ਅਸੀਂ ਕੱਲ੍ਹ ਦਰਬਾਰ ਸਾਹਿਬ ਹੀ, ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਪਿੰਡ ਬੜੀ ਸ਼ਾਂਤਮਈ, ਬੜੇ ਤਰੀਕੇ ਨਾਲ, ਬੜੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉਪਰੰਤ ਲੰਗਰ ਪ੍ਰਸ਼ਾਦਾ ਹੋਇਆ। ਅਸੀਂ ਸਾਨੂੰ ਪਤਾ ਲੱਗਾ ਜੋ ਯੋਧਾ ਵੀਰ ਸਾਡਾ ਭਾਈ ਅੰਮ੍ਰਿਤਪਾਲ ਦੀ ਸਿੰਘ ਦੀ ਸਪੋਰਟ ਕਰਨ ਵਾਸਤੇ ਇੱਥੋਂ ਅਮਰੀਕਾ ਤੋਂ ਆਇਆ ਵਾ, ਉਹਨੂੰ ਕਿਸੇ ਨੇ ਚੁੱਕ ਕੇ ਅਗਵਾ ਕਰਕੇ ਉਹਦੀ ਅਜੇ ਤੱਕ ਕੋਈ ਸੁੰਗਤ ਨਹੀਂ ਲੱਗੀ ਕੀ ਹੋਇਆ।
ਹੂੰ ਹੂੰ
ਪਰ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹਦੀ ਇਨਕੁਆਇਰੀ ਜਲਦ ਤੋਂ ਜਲਦੀ ਕੀਤੀ ਜਾਵੇ, ਇੱਦਾਂ ਨਹੀਂ ਹੋਣਾ ਚਾਹੀਦਾ।
ਹੂੰ
ਇੱਕ ਨੌਜਵਾਨ ਸਪੋਰਟ ਕਰਨ ਵਾਸਤੇ ਬਾਹਰੋਂ ਆਪਣੇ ਖਰਚੇ ਕਰਕੇ ਇੱਥੇ ਆਇਆ ਵਾ ਅਤੇ ਉਹਦੀ ਉਹਨਾਂ ਨੇ ਇਹ ਮੰਦੀ ਹਾਲਤ ਕੀਤੀ ਆ, ਐਡਾ ਮੰਦਾ ਹਾਲਤ, ਕੁੱਟਿਆ ਮਾਰਿਆ, ਸਿਰ ਗਿਰਚਾਂ ਤੱਕ ਮਾਰੀਆਂ ਵਾ ਅਤੇ ਉਹਨਾਂ ਨੇ।
ਹੂੰ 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 ਇੱਕ ਗੱਲ ਤਾਂ ਬਾਬਾ ਜੀ ਸਾਫ਼ ਹੈ, ਗੱਲ ਇਹ ਸਾਫ਼ ਹੈ ਕਿ ਜੋਧਵੀਰ ਨੂੰ ਜਦੋਂ ਕੁੱਟ ਰਹੇ ਸੀਗੇ, ਉਹਨਾਂ ਦਾ ਕਹਿਣਾ ਜਦੋਂ ਮੈਨੂੰ ਕੁੱਟ ਰਹੇ ਸੀ ਤਾਂ ਅੰਮ੍ਰਿਤਪਾਲ ਨੂੰ ਵੀ ਗਾਲਾਂ ਕੱਢ ਰਹੇ ਸੀ ਤੇ ਮੈਨੂੰ ਵੀ ਕੱਢ ਰਹੇ ਸੀਗੇ। ਯਾਨੀ ਅਮਰੀਕਾ ਤੋਂ ਆ ਕੇ khadoor sahib ਇਸ ਲਈ ਮਹਿੰਗਾ ਪਿਆ ਕਿ ਅੰਮ੍ਰਿਤਪਾਲ ਦਾ ਪ੍ਰਚਾਰ ਆਇਆ ਕਰ।
ਵਾਹਿਗੁਰੂ, ਇਹ ਜਿਹੜੀਆਂ ਗਾਲਾਂ ਵਾ ਇਹ ਨਿੰਦਣਯੋਗ ਆ, ਬਿਲਕੁਲ ਕਿਸੇ ਨੂੰ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ, ਭਾਵੇਂ ਆਪਣੇ ਵੱਖ-ਵੱਖ ਮਤਭੇਦ ਸਰਕਾਰਾਂ ਦੇ ਕੋਈ ਲੀਡਰਾਂ ਦੇ, ਪਰ ਆਪਾਂ ਕਿਸੇ ਨੂੰ ਗਾਲਾਂ ਕੱਢਾਂਗੇ, ਮਾੜੇ ਸ਼ਬਦ ਬੋਲਾਂਗੇ, ਉਹ ਆਪਣੀ ਸ਼ਬਦਾਵਲੀ ਗੰਦੀ ਹੁੰਦੀ ਆ, ਉਹ ਸਾਡੇ ਮਾਂ ਪਿਓ ਨੂੰ ਜਾ ਕੇ ਗਾਲ ਪਹੁੰਚਦੀ ਆ।
ਜੀ,
ਇੱਦਾਂ ਬਿਲਕੁਲ ਨਹੀਂ ਹੋਣਾ ਚਾਹੀਦਾ। ਅਤੇ ਭਾਈ ਜੋਧਾ ਜੀ ਜਿਹੜੇ ਸਾਡੇ ਬੜੇ ਸਤਿਕਾਰਯੋਗ ਆ, ਅਮਰੀਕਾ ਤੋਂ ਜਿਹੜਾ ਪ੍ਰਚਾਰ ਕਰਨ ਵਾਸਤੇ ਆਏ ਆ, ਉਹਨਾਂ ਦੇ ਜਿਹੜੀਆਂ ਸੱਟਾਂ ਲਾਈਆਂ ਗਈਆਂ, ਮਾੜੀ ਗੱਲ ਵਾ, ਨਿੰਦਣਯੋਗ ਵਾ। ਇਹਦੀ ਇਨਕੁਆਇਰੀ ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਕਰਨੀ ਚਾਹੀਦੀ ਆ।
ਕੀ ਲੱਗਦਾ ਬਾਈ ਵੀ ਇਹ ਸਿਸਟਮ ਕੀ ਹੈ? ਕਿਉਂਕਿ ਐਨ ਆਰ ਆਈ punjab ਬੜੇ ਚਾਅ ਨਾਲ ਆਉਂਦੇ ਨੇ, ਜਦੋਂ ਐਂ ਕੁੱਟਮਾਰ ਹੁੰਦੀ ਤੁਹਾਨੂੰ ਲੱਗਦਾ ਕਿ ਪੰਜਾਬ 'ਚ ਫਿਰ ਕਦੀ ਐਂ ਲੋਕ ਵਾਪਸ ਆਉਣ ਬਾਰੇ ਸੋਚਣਗੇ?
ਇਹ ਹੁੰਦਾ ਹੀ ਆਇਆ ਜੀ, ਜਿੱਦਾਂ ਸੱਚ ਆਪਾਂ ਬੋਲਣਾ ਨਾ, ਸੱਚ 'ਤੇ ਆਪਾਂ ਉਤਰਨਾ ਵਾ, ਜੋ ਬਾਜ਼ਾਰਾਂ 'ਚ ਵਿਚਰਨਾ ਵਾ, ਆਪਾਂ ਸੱਚ ਦੀ ਗੱਲ ਕਰਨੀ ਆ, ਅਤੇ ਇਹ ਹੁੰਦਾ ਹੀ ਆਇਆ ਵਾ। ਇਹਦੇ ਨਾਲ ਨਾਲ ਇਹ ਪ੍ਰਸ਼ਾਸਨ ਵੀ ਕੰਮ ਕਰਾ ਦਿੰਦਾ ਵਾ, ਚਾਹੇ ਪਿੰਡ ਦੇ ਕੋਈ ਭਾਈਚਾਰਕ ਜਿਹੜੀ ਸਾਂਝ ਹੁੰਦੀ ਆ, ਉਹ ਨਹੀਂ ਚਾਹੁੰਦੀ ਵੀ ਸਰਕਾਰਾਂ ਦੇ ਆਪਾਂ ਦੂਜੇ ਅੰਮ੍ਰਿਤਪਾਲ ਦੇ ਨਾਲ ਜਾਣਾ ਵਾ।
ਜੀ,
ਅੰਮ੍ਰਿਤਪਾਲ ਦੀ ਜਿੱਤ ਨੂੰ ਲੈ ਕੇ ਵੀ ਇਹਨਾਂ ਨੂੰ ਕੋਈ ਦੁੱਖ ਲੱਗਾ ਵਾ।
ਤੁਹਾਨੂੰ ਲੱਗਦਾ ਕਿ ਬੁਖਲਾਏ ਹੋਏ, ਕਿਉਂਕਿ ਬਹੁਤ ਕਰਾਰੀ ਹਾਰ ਹੋਈ ਆ ਵਿਰੋਧੀਆਂ ਦੀ, ਇਸੇ ਕਰਕੇ ਜਿਨ੍ਹਾਂ ਜਿਨ੍ਹਾਂ ਨੇ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਸਾਰੇ ਉਹਨਾਂ ਦੇ ਨਿਸ਼ਾਨੇ ਤੇ ਨੇ। ਕਹਿੰਦੇ ਵੀ ਸਿਰਫ ਯੋਧਾ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਲੋਕਾਂ ਦਾ ਨੁਕਸਾਨ ਹੋ ਸਕਦਾ।
ਇੱਦਾਂ ਹੀ ਆ ਸਿੱਖ ਕੌਮ ਨਾਲ ਸ਼ੁਰੂ ਤੋਂ ਹੁੰਦਾ ਜਿਹੜਾ ਸੱਚ ਬੋਲਦਾ ਵਾ, ਸੱਚ ਵਾਲੇ ਨੂੰ ਫਾਂਸੀਆਂ ਵੀ ਲੱਗੀਆਂ ਵਾ, ਚਰਖੜੀਆਂ 'ਤੇ ਵੀ ਚੜ੍ਹਨਾ ਪਿਆ, ਆਰੇ ਨਾਲ ਵੀ ਚੀਰਨਾ ਪਿਆ ਵਾ।
ਹੂੰ
ਅਤੇ ਇਹ ਜਿਹੜਾ ਸੱਚ ਵਾ ਨਾ, ਇਹ ਗੁਰੂ ਪਾਤਸ਼ਾਹ ਜਾਣਦਾ ਵਾ।
ਹੂੰ ਜੀ
ਸੱਚ ਦੇ ਖਰੇ ਉਤਰਨ ਵਾਲੇ ਜਿਹੜੇ ਸੂਰਮੇ ਯੋਧੇ ਆ, ਉਹਨਾਂ ਨੂੰ ਸਿਜਦਾ ਹੁੰਦਾ ਵਾ।
ਹੂੰ
ਜਿਵੇਂ ਹੁਣ ਸੱਚ ਦੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹ ਸੱਚ ਦੇ ਉਤਰੇ, ਉਸ ਹਕੂਮਤ ਨਾਲ ਟੱਕਰ ਲੈਂਦਿਆਂ ਹੋਇਆਂ ਤੇ ਲੋਹੇ ਦੇ ਚਣੇ ਚਬਾਏ।
ਹੂੰ ਹੂੰ ਹੂੰ
ਇੱਦਾਂ ਜਿਹੜਾ ਵਾ ਇਹ ਹੁੰਦਾ ਆ ਵਾ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਸਦੀਵੀ ਕਾਲ ਤੋਂ ਲੈ ਕੇ ਜਿਹੜੀ ਜੰਗਾਂ ਲੱਗੀਆਂ ਆਈਆਂ ਆਈਆਂ ਵਾ।
ਹੂੰ ਹੂੰ
ਅਤੇ ਇਹ ਜਿਹੜਾ ਸਾਡਾ ਵੀਰ ਕੀ ਆਖੂਗਾ, ਮੈਂ america ਤੋਂ ਆਣ ਕੇ ਚੋਣ ਪ੍ਰਚਾਰ ਕਰਨ ਆਇਆ ਸੱਚ ਦੇ ਵਾਸਤੇ ਅਤੇ ਮੇਰੇ ਸੱਟਾਂ ਲਾਈਆਂ ਗਈਆਂ।
ਹੂੰ
ਚਾਹੇ ਕੋਈ ਇਹਨਾਂ ਦੀ ਨਿੱਜੀ ਲੜਾਈ ਹੋ ਸਕਦੀ ਸੀ, ਪਰ ਉਹ ਅੱਜ ਪ੍ਰਸ਼ਾਸਨ ਇਹਦਾ ਇਨਕੁਆਇਰੀ ਕਰੇ ਜਲਦੀ ਤੋਂ ਜਲਦੀ। ਪਰ ਇਹ ਜਿਹੜਾ ਮੁੱਦਾ ਵਾ, ਇਹ ਬਹੁਤ ਜ਼ਰੂਰੀ ਜਿਹੜਾ ਹੋ ਗਿਆ ਵਾ। ਭਾਈ ਅੰਮ੍ਰਿਤਪਾਲ ਸਿੰਘ ਦਾ ਚੋਣ ਪ੍ਰਚਾਰ ਕਰਦਿਆਂ ਇਹਨਾਂ ਨੂੰ ਸੱਟਾਂ ਲਾਈਆਂ ਗਈਆਂ। ਇਹ ਸੱਚ
ਕੀ ਮੰਗ ਕੀ ਕਰਦੇ ਹੋ ਬਾਈ ਜੀ ਤੁਹਾਨੂੰ ਪ੍ਰਸ਼ਾਸਨ?
ਮੰਗ ਇਹੀ ਕਰਦੇ ਆ, ਉਹ ਵਿਚਾਰੇ ਦੀ ਜਾਨ ਜਾ ਸਕਦੀ ਸੀ।
ਹੂੰ
ਵੇਖੋ ਕਿੱਦਾਂ ਉਹਨੂੰ ਕੁੱਟਿਆ ਵਾ, ਕਿੱਦਾਂ ਦਾ ਮੰਦਾ ਹਾਲ ਵਾ, ਅੱਜ ਖੂਨ ਨਾਲ ਦੇ ਸਾਰੇ ਕੱਪੜੇ ਲਿਬੜੇ ਆ। ਇੱਦਾਂ ਨਹੀਂ ਹੋਣਾ ਚਾਹੀਦਾ। ਉਹ ਕੱਲ੍ਹ ਪਰਸੋਂ ਦਾ ਕਦੋਂ ਦਾ bhagwant mann ਦੀ ਸਰਕਾਰ 'ਤੇ ਕਿੰਨਾ ਸਾਥ ਦਿੱਤਾ ਉਹਨਾਂ ਨੇ। ਉਹ ਕਹਿੰਦਾ america ਤੋਂ ਅਸੀਂ ਕਿੰਨੇ ਪੈਸੇ ਭੇਜੇ ਇਹਨਾਂ ਵਾਸਤੇ, ਸਰਕਾਰ ਬਣਾਉਣ ਵਾਸਤੇ।
ਹੂੰ ਜੀ ਹੂੰ
ਅਤੇ ਇਹਨਾਂ ਥੋੜ੍ਹੀ ਵੀ ਇਹ ਸਰਕਾਰ ਨੂੰ ਜੇ ਪੈਸੇ ਦਿੰਦੇ ਆ ਜਾਂ ਉਹਨਾਂ ਦਾ ਸਾਥ ਦਿੰਦੇ ਆ ਆਮ ਪਾਰਟੀ ਬਣਾਉਣ ਵਾਸਤੇ, ਕਿੰਨੇ ਕਿੰਨੇ ਉਹ ਕਹਿ ਰਿਹਾ ਨਾ ਵੀ ਅਸੀਂ ਮੁੰਡੇ ਯੂਥ ਨੇ ਕਿੰਨਾ ਸਾਥ ਦਿੱਤਾ ਵੀ ਸਾਡਾ ਬਦਲਾਅ ਆਉਣਾ ਚਾਹੀਦਾ ਵਾ।
ਹੂੰ
ਅਤੇ ਆਹ ਬਦਲਾਅ ਵੇਖ ਲਓ ਤੁਹਾਡੇ ਸਾਹਮਣੇ ਹੀ ਹੁਣ ਕਿੱਡਾ ਉਹਨੂੰ ਮਾਰਿਆ ਕੁੱਟਿਆ ਵਾ, ਇਹ ਬਦਲਾਅ ਵਾ।
ਹੂੰ ਹੂੰ
ਇੱਦਾਂ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ, ਨੀਚ ਕੰਮ ਵਾ। ਚਾਹੇ ਮੰਨ ਲਓ ਕੋਈ ਪਿੰਡ ਦੇ ਭਾਈਚਾਰੇ ਨੇ ਜਾਂ ਕਿਸੇ ਨੇ ਵਿਰੋਧੀ ਨੇ ਕੁੱਟਿਆ ਵਾ, ਤੇ ਇਹ ਥੋੜ੍ਹੀ ਬੰਦਾ ਹੀ ਮਾਰ ਦੇਣਾ।
ਹੂੰ ਹੂੰ
ਉਹਨੂੰ ਕੋਈ ਆਪਾਂ ਕਿਸੇ ਤਰ੍ਹਾਂ ਫੜ ਸਕਦੇ ਆ ਨਾ, ਜਾਂ ਉਹਦਾ ਦੋ ਚਾਰ ਮਾਰ ਸਕਦੇ ਆ, ਚਪੇੜਾਂ ਮਾਰ ਸਕਦੇ। ਇਹ ਥੋੜ੍ਹੀ ਉਹਦੇ ਘਰ ਕਿਰਚਾਂ ਮਾਰੋ ਅਤੇ ਇੱਥੋਂ ਤੱਕ ਉਹਦੇ ਕੀ ਕੋ ਰਾੜਾਂ ਮਾਰੀਆਂ ਵਾ, ਕਿੰਨਾ ਮੰਦਾ ਹਾਲ ਵਾ।
ਬਿਲਕੁਲ ਇਨਸਾਫ ਮਿਲਣਾ ਚਾਹੀਦਾ ਹੈ ਨਾ ਬਾਈ।
ਇਨਸਾਫ ਮਿਲਣਾ ਚਾਹੀਦਾ ਵਾ।
ਬਹੁਤ ਬਹੁਤ ਸ਼ੁਕਰੀਆ।
ਅਤੇ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਸੋ ਬਾਈ ਜਰਮਨ ਜੀ ਪਹੁੰਚੇ ਨੇ ਹਸਪਤਾਲ, ਕਹਿੰਦੇ ਵੀ ਜੋ ਹੋਇਆ ਮੰਦਭਾਗਾ, ਅੰਮ੍ਰਿਤਪਾਲ ਸਣੇ ਜੋਧਵੀਰ ਨੂੰ ਗਾਲਾਂ ਕੱਢਣੀਆਂ ਇਹ ਬਿਲਕੁਲ ਵੀ ਗਵਾਰ ਨਹੀਂ ਹੈ। ਤਾਂ ਇਨਸਾਫ ਦੀ ਮੰਗ ਕੀਤੀ ਕਿ ਇਸ ਪੂਰੇ ਮਾਮਲੇ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਤੇ ਹਮਲਾਵਰਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।